ਮੈਂ ਤਾਂ ਸਰ ਬੜੀ ਡੈਡ ਨੂੰ ਕਿਹਾ ਵਾ ਕਿ ਮੇਰੇ ਕੋਲ ਨਹੀਂ ਪੜ੍ਹੀ ਜਾਂਦੀ ਇੰਗਲਿਸ਼, ਹੁਣ ਮੈਂ ਕੀ ਕਰਾਂ? ਮੈਂ ਤਾਂ ਉਹਨਾਂ ਨੂੰ ਕਹਿੰਦਾ ਮੈਨੂੰ ਹੋਰ ਕਿਸੇ ਦੇਸ਼ ਘੱਲ ਦਿਓ, ਉਹ ਵੀ ਜਿਹਦੇ ਪਏ ਆ।
ਚੱਲ ਰਮਨ, ਜੇ ਭੈਣ ਭਰਾਵਾਂ ਨੇ ਰਲ ਮਿਲ ਕੇ ਮੈਨੂੰ ਹੁਣ ਬਣਾਇਆ ਵਾ ਮੈਂਬਰ, ਤੇ ਕੰਮ ਵੀ ਤੇ ਉਹਨਾਂ ਦੇ ਕਰਨੇ ਹੀ ਪੈਣੇ ਆ।
ਮੇਰੀ ਇੱਕ ਗੱਲ ਸੁਣੋ, ਤੁਹਾਡਾ ਕੰਮ ਹੈਗਾ ਮੈਂਬਰਾਂ ਵਾਲਾ ਤੇ ਜਿਹੜੀ ਜ਼ਿੰਮੇਵਾਰੀ ਚੁੱਕੀ ਫਿਰਦੇ ਜੇ ਉਹ ਤੁਸੀਂ ਸਰਪੰਚਾਂ ਵਾਲੀ ਚੁੱਕੀ ਆ।
ਮੈਨੂੰ ਪਤਾ ਵਾ ਕਿ ਸਰਪੰਚ ਨਾ ਤੁਹਾਡੇ ਟੱਬਰ ਚੋਂ ਹੀ ਆ, ਪਰ ਮੇਰੀ ਸੁਣੋ ਗੱਲ, ਜੇ ਤੇ ਕਰਨੀ ਨਾ ਐਸ਼ ਤੇ ਸਰਪੰਚ ਵਰਗੀ ਮੈਨੂੰ ਬਣਾਓ।
ਕੀ ਗੱਲ, ਮੈਂਬਰਾਂ ਘਰੋਂ ਪੈਸੇ ਮੁੱਕ ਗਏ ਆ?
ਉਹ ਪੈਸਿਆਂ ਦੀ ਨਹੀਂ ਗੱਲ ਕੋਈ ਵੀ, ਆਖੇ ਤੇ ਤੈਨੂੰ ਤੋਲ ਦਈਏ ਪੈਸਿਆਂ ਨਾਲ।
ਹੂੰ।
ਆ ਚੁੱਕ ਸਿਲੰਡਰ ਤੇ ਮੈਨੂੰ ਸਮਾਨ ਦੇ।
ਉਹ ਮੇਰੀ ਗੱਲ ਸੁਣੋ, ਰਾਤੀ ਤੁਹਾਡਾ ਝਗੜਾ ਖਤਮ ਹੋ ਜਾਣਾ ਸੀ, ਸਾਰਾ ਹੀ ਗੱਲਬਾਤ ਹੋ ਗਈ ਸੀ, ਤੇ ਉਹ ਤੁਹਾਡੇ ਬੰਦੇ ਨੇ ਰੁਕਾਵਟ ਪਾਤੀ ਨਾ, ਉਹ ਮੰਨਦਾ ਹੀ ਨਹੀਂ। ਉਹ ਮੈਨੂੰ ਸਵੇਰੇ ਆਇਆ ਸੀ ਸਰਪੰਚ ਸਾਹਿਬ ਦਾ ਫੋਨ ਵੀ ਉਹਨੂੰ ਕਹੋ ਵੀ ਆਪਣੇ ਬੰਦੇ ਨੂੰ ਮਨਾ ਲੈਣ ਤੇ ਥਾਣੇ ਬਹਿ ਕੇ ਲਿਖ ਲਿਖਾਈ ਕਰ ਲੈਂਦੇ ਹਾਂ ਤੇ ਰਾਜੀਨਾਮਾ ਲਿਖ ਲੈਂਦੇ ਆ, ਤੇ ਜੇ ਨਹੀਂ ਤੇ ਫਿਰ ਤੁਸੀਂ ਵੀ ਤੁਰੇ ਫਿਰੋ ਤੇ ਉਹ ਵੀ ਤੁਰੇ ਫਿਰਨਗੇ ਫਿਰ। ਹਾਂਜੀ, ਹਾਂ ਹਾਂ, ਚਲੋ ਪਹਿਲਾਂ ਤੁਸੀਂ ਆਪਣੇ ਬੰਦੇ ਨੂੰ ਤਾਂ ਮਨਾਓ, ਕੀ ਕਹਿੰਦਾ ਉਹ। ਆ ਫਿਰ ਮੈਂ ਕਰ ਲਾਂਗਾ ਸਰਪੰਚ ਸਾਹਿਬ ਨਾਲ ਗੱਲ। ਉਹ ਚੱਲ ਯਾਰ, ਜੇ ਲੜਾਈ ਜੇ ਉਹਨਾਂ ਨੇ ਗੱਲਾਂ ਕੀਤੀਆਂ ਤੇ ਤੁਸੀਂ ਵੀ ਤਾਂ ਕੀਤੀਆਂ ਹੋਣਗੀਆਂ। ਗੱਲਾਂ ਦੋਵੇਂ ਪਾਸੇ ਹੋਈਆਂ ਤੇ ਫੇਰ ਹੀ ਝਗੜਾ ਹੋਇਆ ਵਾ। ਹਾਂਜੀ, ਉਹ ਚਲੋ ਜੇ ਤੁਸੀਂ ਕਹਿੰਦੇ ਜੇ ਨਿਬੇੜਨਾ ਵਾ ਤੇ ਤੁਸੀਂ ਘਰ ਆਪਣੇ ਕ- ਸਲਾਹ ਕਰ ਲਓ ਤੇ ਫਿਰ ਮੈਨੂੰ ਦੱਸ ਦਿਓ, ਫਿਰ ਮੈਂ ਕਰ ਦਾਂਗਾ ਸਰਪੰਚ ਸਾਹਿਬ ਨੂੰ ਫੋਨ। ਹਾਂਜੀ, ਚਲੋ ਠੀਕ ਆ ਜੀ, ਓਕੇ ਓਕੇ। ਚੱਲ ਇੱਦਾਂ ਕਰਦਾ ਵਾਂ, ਸਰਪੰਚ ਨੂੰ ਦੱਸ ਹੀ ਦਿੰਦਾ ਵਾਂ ਵੀ ਅੱਜ ਰਾਜੀਨਾਮੇ 'ਤੇ ਜਾਣਾ ਵਾ, ਵਿਚਾਰਾ ਉਡੀਕਦਾ ਰਹੂਗਾ, ਨਹੀਂ ਤਾਂ ਕੰਮ ਕੁਮ ਕਿਤੇ ਚੱਲ ਜੂਗਾ।
ਮੇਰੀ ਗੱਲ ਸੁਣੋ।
ਹਾਂਜੀ।
ਪਿੰਡ ਕਿੰਨੇ ਕੁ ਟਾਈਮ ਨਾਲ ਚੱਲੀਏ ਆਪਾਂ?
ਪਿੰਡ?
ਆਹੋ, ਮੈਂ ਰਾਤੀ ਤੁਹਾਨੂੰ ਕਿਹਾ ਤੇ ਹੈ ਹੀ, ਤੁਸੀਂ ਕਹਿੰਦੇ ਸੀ ਚੱਲ ਜਾਂਗੇ।
ਉਹ ਰਮਨ, ਮੇਰੇ ਤੇ ਦਿਮਾਗ ਚੋਂ ਨਿਕਲ ਗਈ ਆ, ਮੈਨੂੰ ਤਾਂ ਹੁਣ ਫੋਨ ਆਉਣ ਡਿਆ ਸੀ ਵੀ ਰਾਜੀਨਾਮੇ 'ਤੇ ਜਾਣਾ ਵਾ।
ਤੁਹਾਡੇ ਵਾਲੀ ਤੋਂ ਹੀ ਹੱਦ ਹੋ ਗਈ ਆ। ਆਪਣੇ ਘਰ ਵੱਲ ਵੀ ਵੇਖਿਆ ਕਰੋ, ਥੋੜਾ ਟਾਈਮ ਸਾਨੂੰ ਵੀ ਦਿਆ ਕਰੋ। ਹਰ ਟਾਈਮ ਮੈਂ ਰਾਜੀਨਾਮੇ ਤੋਂ ਚੱਲਿਆ ਵਾਂ, ਲੋਕਾਂ ਦਾ ਤਾਂ ਕੰਮ ਹੀ ਇਹੋ ਵਾ ਲੜਾਈ ਝਗੜੇ ਕਰਨੇ। ਕਿਹਦਾ ਕਿਹਦਾ ਰਾਜੀਨਾਮਾ ਤੁਸੀਂ ਕਰਵਾਓਗੇ? ਰਾਤੀ ਅੱਧੀ ਰਾਤ ਨਾਲ ਤੁਸੀਂ ਆਏ ਜੇ, ਸਵੇਰੇ ਫੇਰ ਤਿਆਰ ਹੋ ਕੇ ਤੁਰ ਪਏ ਤੁਸੀਂ। ਕਿੱਦਾਂ ਕੰਮ ਚੱਲੂਗਾ ਏਦਾਂ?
ਚੱਲ ਰਮਨ, ਜੇ ਭੈਣ ਭਰਾਵਾਂ ਨੇ ਰਲ ਮਿਲ ਕੇ ਮੈਨੂੰ ਹੁਣ ਬਣਾਇਆ ਵਾ ਮੈਂਬਰ, ਤੇ ਕੰਮ ਵੀ ਤੇ ਉਹਨਾਂ ਦੇ ਕਰਨੇ ਹੀ ਪੈਣੇ ਆ।
ਮੇਰੀ ਇੱਕ ਗੱਲ ਸੁਣੋ, ਤੁਹਾਡਾ ਕੰਮ ਹੈਗਾ ਮੈਂਬਰਾਂ ਵਾਲਾ ਤੇ ਜਿਹੜੀ ਜ਼ਿੰਮੇਵਾਰੀ ਚੁੱਕੀ ਫਿਰਦੇ ਜੇ ਉਹ ਤੁਸੀਂ ਸਰਪੰਚਾਂ ਵਾਲੀ ਚੁੱਕੀ ਆ। ਸਰਪੰਚ ਰਾਜੀਨਾਮੇ ਕਰਵਾਵੇ ਜਾਂ ਨਾ ਕਰਵਾਵੇ, ਤੁਹਾਡਾ ਕੰਮ ਤਾਂ ਹੈਗਾ ਮੈਂਬਰੀ ਵਾਲਾ। ਕਦੀ ਕਦਾਈ ਚਲ ਗਏ ਨਾ ਗਿਆ ਵੀ ਤੁਹਾਡਾ ਸਰ ਸਕਦਾ ਵਾ। ਮੈਂ ਤਾਂ ਪਿੰਡ ਜਾਣਾ ਵਾ ਅੱਜ, ਮੈਨੂੰ ਨਹੀਂਗਾ ਪਤਾ।
ਮੇਰੀ ਗੱਲ ਸੁਣ ਲਾ, ਤੈਨੂੰ ਇਹ ਗੱਲ ਦਾ ਪਤਾ ਨਾ ਕਿ ਸਰਪੰਚ ਮੇਰੇ ਤੋਂ ਬਗੈਰ ਹਿਲਦਾ ਨਹੀਂ ਆ।
ਆ ਮੈਨੂੰ ਪਤਾ ਵਾ ਕਿੰਨਾ ਕੁ ਨਹੀਂ ਉਹ ਹਿਲਦਾ। ਮੈਂ ਅੱਜ ਪਿੰਡ ਜਾਣਾ ਵਾ, ਮੈਨੂੰ ਨਹੀਂ ਪਤਾ ਵੀ ਕਿੱਦਾਂ ਜਾਣਾ ਤੁਸੀਂ ਮੇਰੇ ਨਾਲ।
ਚੱਲ ਕੋਈ ਨਹੀਂ, ਫਿਰ ਰਾਜੀਨਾਮੇ ਤੋਂ ਆਵਾਂਗੇ, ਫਿਰ ਚੱਲ ਪਾਂਗੇ।
ਦੇਖਾਂਗੇ ਜੇ ਟਾਈਮ ਲੱਗ ਗਿਆ ਤੇ।
ਟਾਈਮ ਤਾਂ ਲੱਗਣਾ ਹੀ ਨਹੀਂਗਾ, ਰਾਤ ਵਾਂਗੂ ਅੱਧੀ ਰਾਤ ਆਉਣਾ ਵਾ। ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ ਵੀ ਸਾਰਾ ਦਿਨ ਬਾਹਰ ਹੀ ਲੰਘਾਉਂਦੇ ਆ, ਆਪਣਾ ਪੈਲੀ ਬੰਨੇ ਦਾ ਕੰਮ ਕਦੋਂ ਕਰਨਾ ਹੁੰਦਾ ਵਾ? ਬੱਚਿਆਂ ਨੂੰ ਤੇ ਇਹੋ ਕਹਿਣਗੇ ਤੇ ਫੇਰ ਹੀ ਉਹ ਕੰਮ ਕਰਨਗੇ, ਤੇ ਜਦੋਂ ਆਪ ਹੀ ਚਿੱਟੀ ਵਰਦੀ ਪਾਉਣੀ ਆ, ਸਾਰਾ ਦਿਨ ਬਾਹਰ ਫਿਰਨਾ ਵਾ, ਤੇ ਬੱਚਿਆਂ ਨੂੰ ਵੀ ਪਿਓ ਦਾ ਕੀ ਡਰ ਰਹੂਗਾ? ਹੱਦ ਹੋ ਗਈ ਆ, ਮੈਨੂੰ ਵੀ ਵੇਖ ਲਾ ਮਨਾ ਕਰ ਗਏ। ਮੂਡ ਬਣਾਇਆ ਸੀ, ਪਿੰਡ ਫੋਨ ਕੀਤਾ ਸੀ ਵੀ ਅੱਜ ਮੈਂ ਆਉਣਾ ਵਾ, ਹੁਣ ਉਹਨਾਂ ਨੂੰ ਮਨਾ ਕਰਨਾ ਪੈਣਾ ਵਾ। ਏਦਾਂ ਕਰਦੀ ਆ, ਜੋਬਨ ਨੂੰ ਕਹਿੰਨੀ ਆ, ਉਹਨੂੰ ਤਿਆਰ ਕਰ ਲੈਨੀ ਆ ਆਪਣੇ ਨਾਲ, ਉਹਨੂੰ ਨਾਲ ਲੈ ਜਾਂਦੀ ਆ। ਹੁਣ ਜਾਣਾ ਤੇ ਹੈ ਹੀ ਆ, ਉਹਨਾਂ ਨੂੰ ਦੱਸਿਆ ਵਾ, ਵਿਚਾਰੇ ਉਡੀਕਦੇ ਹੋਣਗੇ ਮੈਨੂੰ।
ਉਹ ਯਾਰਾ, ਕਿੱਥੇ ਫਸਾਤਾ ਘਰਦਿਆਂ ਨੇ ਮੈਨੂੰ। ਮੈਨੂੰ ਤਾਂ ਲੱਗਦਾ ਮੇਰੇ ਕੋਲ ਨਹੀਂ ਹੋਣੀ ਆਈਲੈਟ। ਦੋ ਵਾਰੀ ਤੇ ਮੈਂ ਅੱਗੇ ਟੈਸਟ ਦੇਤਾ, ਤੀਜੀ ਵਾਰੀ ਇਹਨਾਂ ਮੈਨੂੰ ਘਰਦਿਆਂ ਫੇਰ ਫਾਹੇ ਲਾਤਾ ਵਾ। ਮੈਂ ਤਾਂ ਸਿੱਧਾ ਕਹਿ ਦੇਣਾ ਵੀ ਮੇਰੇ ਵੱਸ ਦਾ ਰੋਗ ਨਹੀਂ ਇਹ। ਪਰ ਇੱਕ ਗੱਲ ਹੋਰ ਵੀ ਆ ਨਾ, ਜੇ ਮੇਰੇ ਕੋਲ ਆਇਲਸ ਨਾ ਹੋਈ ਤੇ ਫਿਰ ਜਾਊਂਗਾ ਕਿੱਧਰ? ਡੈਡੀ ਨੇ ਤੇ ਮੇਰੇ ਤੇ ਪੈਸੇ ਵੀ ਨਹੀਂ ਗੇ ਲਾਉਣੇ। ਉੱਤੋਂ ਵੀਰ ਵਾ, ਉਹ ਸਰਪੰਚੀ ਲੱਭਣ ਡਿਆ ਵਾ, ਤੇ ਲਵਲੀ ਉਹ ਤੇ ਪਿਆ ਹੀ ਪੁੱਠੇ ਕੰਮੀ ਆ। ਚੱਲ ਮਨਾ, ਉੱਠ ਚੱਲੀਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਠੀਕ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਅਸੀਂ ਭਾਜੀ ਐਡਮਿਸ਼ਨ ਕਰਵਾਉਣੀ ਸੀ ਬੇਟੀ ਦੀ ਆਈਲੈਟਸ ਵਿੱਚ।
ਹਾਂਜੀ ਮੈਮ, ਕੀ ਸਟੱਡੀ ਹੈ ਤੁਹਾਡੀ?
ਇਹ ਸਰ ਗ੍ਰੈਜੂਏਸ਼ਨ।
ਕਦੋਂ ਪਾਸ ਆਊਟ ਤੁਸੀਂ?
ਇਸੇ ਸਾਲ ਸਰ।
ਓਕੇ, ਅਤੇ ਪਹਿਲਾਂ ਕਿਤੇ ਲਾਈਆਂ ਕਲਾਸਿਸ ਤੁਸੀਂ?
ਨਹੀਂ ਨਹੀਂ ਸਰ, ਅਜੇ ਨਹੀਂ।
ਕੀ ਤੁਸੀਂ ਪੀ ਟੀ ਪ੍ਰੈਫਰ ਕਰਦੇ ਜਾਂ ਆਈਲੈਟਸ?
ਆਈਲੈਟਸ sir.
Okay, ਕੋਈ ਗੱਲ ਨਹੀਂ ਮੈਮ, ਤੁਸੀਂ ਕੱਲ੍ਹ ਤੋਂ ਆਪਣੀ ਜੁਆਇਨਿੰਗ ਕਰੋ ਅਤੇ ਵਨ ਮੰਥ ਦਾ ਕੋਰਸ ਵੀ ਹੈਗਾ, ਫੋਰਟੀ ਫਾਈਵ ਡੇਜ਼ ਦਾ ਵੀ ਅਤੇ ਥ੍ਰੀ ਮੰਥ ਦਾ ਵੀ, ਠੀਕ ਜੇ।
ਠੀਕ ਹੈ
ਉਹ ਤੁਹਾਡੇ ਉੱਪਰ ਆ ਕਿ ਤੁਸੀਂ ਵਨ ਮੰਥ ਦੀ ਐਡਮਿਸ਼ਨ ਲੈਣੀ ਹੈ ਕਿ ਟੂ ਮੰਥ ਦੀ।
ਭਾਜੀ।
ਹਾਂਜੀ ਭਾਅ ਜੀ।
ਇੱਕ ਮਹੀਨੇ ਵਾਸਤੇ ਅਸੀਂ ਕਰ ਲੈਂਦੇ ਹਾਂ।
ਠੀਕ ਹੈ।
ਅਤੇ ਤੁਸੀਂ ਦੱਸ ਦਿਓ ਜੋ ਵੀ ਫੀਸ ਵਗੈਰਾ ਹੈਗੀ ਹੈ, ਅਤੇ ਜੇ ਅੱਗੇ ਜ਼ਰੂਰਤ ਪਊਗੀ ਤਾਂ ਫਿਰ ਦੁਬਾਰਾ ਆ ਕੇ ਕਰ ਲਾਂਗੇ, ਨਹੀਂ ਤਾਂ ਇੱਕ ਮਹੀਨੇ ਵਾਸਤੇ ਅਸੀਂ ਕਰ
ਹਾਂਜੀ। ਠੀਕ ਜੇ, ਕੋਈ ਨਹੀਂ, ਤੁਸੀਂ ਕੱਲ੍ਹ ਭੇਜੋ ਬੇਟੀ ਨੂੰ ਅਤੇ ਰਜਿਸਟ੍ਰੇਸ਼ਨ ਕਰਾ ਕੇ ਕਲਾਸਿਸ ਸ਼ੁਰੂ ਕਰੋ।
ਠੀਕ ਹੈ। ਠੀਕ ਹੈ।
ਅਤੇ ਬਾਕੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ।
ਹਾਂਜੀ।
ਸਾਡੇ ਜਿਹੜੇ ਟ੍ਰੇਨਰ ਵਾ, ਉਹਨਾਂ ਦਾ ਐਕਸਪੀਰੀਅੰਸ ਵੀ ਕਾਫੀ ਹੈ।
ਠੀਕ ਹੈ ਜੀ।
ਅਤੇ ਬੈਂਡ ਆ ਜਾਣਗੇ, ਵਧੀਆ ਹੀ ਆਉਣਗੇ, ਕੋਈ ਗੱਲ ਨਹੀਂ।
ਹਾਂ ਠੀਕ ਹੈ, ਥੋੜ੍ਹਾ ਧਿਆਨ ਦੇਣ ਸਟਾਫ ਨੂੰ ਕਹਿ ਦਿਓ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ।
ਅਤੇ ਚਲੋ ਇਹਦਾ ਪਹਿਲੀ ਵਾਰ 'ਚ ਕਲੀਅਰ ਹੋ ਜੇ।
ਹੋ ਜਾਣਾ, ਬਿਲਕੁਲ ਹੋ ਜਾਊਗਾ, ਤੁਸੀਂ ਵੀ
ਹਾਂਜੀ, ਵੈਸੇ ਤਾਂ ਇਹਦੀਆਂ ਨਾ ਦੋ ਫਰੈਂਡ ਨੇ, ਉਹਨਾਂ ਨੇ ਇੱਥੋਂ ਹੀ ਕੀਤਾ ਸੀਗਾ, ਉਹਨਾਂ ਨੇ ਸਾਨੂੰ ਸੁਜੈਸਟ ਕੀਤਾ ਸੀਗਾ ਕਿ ਤੁਸੀਂ ਉੱਥੇ ਜਾਇਓ ਕੈਰੀਅਰ ਬੂਸਟ ਵਾਲਾ।
ਹਾਂਜੀ। ਠੀਕ ਹੈ।
ਅਤੇ ਇਸ ਕਰਕੇ ਫਿਰ ਅਸੀਂ ਆਖਿਆ ਚਲੋ ਇੱਥੇ ਜੁਆਇਨ ਕਰਾ।
ਠੀਕ ਜੀ, ਕੋਈ ਗੱਲ ਨਹੀਂ। ਕੋਈ ਕੋਈ ਗੱਲ ਨਹੀਂ ਜੀ, ਵਧੀਆ ਬੈਂਡ ਆਉਣਗੇ, ਪੂਰੀ ਮਿਹਨਤ ਕਰਾਉਣਗੇ ਟੀਚਰ। ਕੋਈ ਗੱਲ ਨਹੀਂ।
ਹਾਂ ਠੀਕ ਹੈ ਜੀ, ਠੀਕ।
ਮੈਮ, ਬਾਹਰ ਜੋਬਨ ਆ ਨਾ, ਉਹਨਾਂ ਨੂੰ ਅੰਦਰ ਭੇਜੋ ਇਹਨਾਂ ਨੂੰ ਦੋ ਮਿੰਟ।
ਤੁਸੀਂ ਸਰ ਜਾਓ ਫਿਰ, ਰਜਿਸਟ੍ਰੇਸ਼ਨ ਕਰਾਓ ਜਾ ਕੇ ਤੁਸੀਂ ਬਾਹਰ।
ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਬੈਠੋ ਸਰ।
ਹਾਂਜੀ ਜੋਬਨ, ਕਿੱਦਾਂ ਕਲਾਸਾਂ ਚੱਲ ਰਹੀਆਂ ਤੁਹਾਡੀਆਂ?
ਕਲਾਸਾਂ ਠੀਕ ਜੀ ਸਰ ਜੀ।
ਅਤੇ ਮੈਂ ਨੰਬਰ ਚੈੱਕ ਕੀਤੇ ਸੀ ਤੁਹਾਡੇ ਅਤੇ ਮੋਕ ਟੈਸਟ 'ਚੋਂ ਇੰਨੇ ਵਧੀਆ ਨਹੀਂ ਨੰਬਰ ਆ ਰਹੇ, ਕੀ ਗੱਲ?
ਉਹ ਸਰ ਜੀ, ਮੈਂ ਤੇ ਡਿਆ ਆਪਣੀ ਤਿਆਰੀ ਕਰਨ ਪੂਰੀ, ਪਰ ਇਹ ਆ ਵੀ ਮੇਰਾ ਧਿਆਨ ਨਹੀਂ ਲੱਗਦਾ, ਇੰਗਲਿਸ਼ ਮੈਨੂੰ ਆਉਂਦੀ ਨਹੀਂ, ਮੈਂ ਕਰਾਂ ਕੀ?
ਹਾਂਜੀ। ਦੇਖੋ, ਅੱਗੇ ਤੁਸੀਂ ਦੋ ਵਾਰੀ ਟਰਾਈ ਕੀਤੀ ਹੈ, ਤੁਹਾਡੇ ਬੈਂਡ ਨਹੀਂ ਆਏ। ਹੁਣ ਇਹ ਤੁਹਾਨੂੰ ਤੀਜਾ ਅਤੇ ਇੱਕ ਲਾਸਟ ਚਾਂਸ ਦਿੱਤਾ ਹੋਇਆ ਪੇਰੈਂਟਸ ਨੇ, ਅਤੇ ਕਿਉਂ ਨਹੀਂ ਤੁਸੀਂ ਮਿਹਨਤ ਚੰਗੀ ਤਰ੍ਹਾਂ ਕਰਦੇ? ਕਰੋਗੇ ਤਾਂ ਸਭ ਕੁਛ ਹੋਏਗਾ। ਮੈਂ ਦੇਖ ਰਿਹਾ ਤੁਸੀਂ ਕਲਾਸ ਦੇ ਵਿੱਚ ਵੀ ਧਿਆਨ ਨਾਲ ਨਹੀਂ ਸਟੱਡੀ ਨਹੀਂ ਕਰਦੇ, ਸ਼ਰਾਰਤਾਂ ਵੱਲ ਧਿਆਨ ਹੁੰਦਾ ਤੁਹਾਡਾ।
ਜੇ ਤੁਹਾਨੂੰ ਕੋਈ ਟੀਚਰ ਵੱਲੋਂ ਪ੍ਰੋਬਲਮ ਆ ਕੋਈ ਜਾਂ ਸਟਾਫ ਵੱਲੋਂ, ਉਹ ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਠੀਕ ਹੈ ਨਾ? ਅਤੇ ਆਪਣਾ ਜਿਹੜਾ ਵਾ ਤੀਜੀ ਵਾਰ ਹੁਣ ਤੁਹਾਡਾ ਟੈਸਟ ਕਲੀਅਰ ਹੋ ਜੇ ਵਧੀਆ ਤਰੀਕੇ ਨਾਲ।
ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਫਿਰ ਇਹ ਤਾਂ ਕਲੀਅਰ ਕਰਨੀ ਪੈਣੀ ਹੈ, ਇਸ ਕਰਕੇ ਵਧੀਆ ਤਰੀਕੇ ਦੇ ਨਾਲ ਕਰੋ। ਮੈਂ ਨਹੀਂ ਚਾਹੁੰਦੇ ਸਾਡੇ ਸੈਂਟਰ ਦਾ ਵੀ ਨਾਂ ਖਰਾਬ ਹੋਵੇ।
ਮੈਂ ਤੇ ਸਰ ਬੜੀ ਡੈਡ ਨੂੰ ਕਿਹਾ ਵਾ ਵੀ ਮੇਰੇ ਕੋਲ ਨਹੀਂ ਪੜ੍ਹੀ ਜਾਂਦੀ ਇੰਗਲਿਸ਼, ਹੁਣ ਮੈਂ ਕੀ ਕਰਾਂ? ਮੈਂ ਤਾਂ ਉਹਨਾਂ ਨੂੰ ਕਹਿੰਦਾ ਮੈਨੂੰ ਹੋਰ ਕਿਸੇ ਦੇਸ਼ ਘੱਲ ਦਿਓ, ਉਹ ਵੀ ਜਿਹਦੇ ਪਏ ਆ ਕਿ ਕੈਨੇਡਾ ਹੀ ਜਾਣਾ, ਕੈਨੇਡਾ ਹੀ ਜਾਣਾ ਵਾ।
ਜੋਬਨ, ਜਿਹੜਾ ਤੇਰਾ ਐਟੀਟਿਊਡ ਆ ਨਾ, ਇੱਦਾਂ ਨਹੀਂ ਹੋਣੀ। ਆਪਣਾ ਐਟੀਟਿਊਡ ਸਹੀ ਕਰ। ਅੱਗੇ ਕਿੰਨਾ ਟਾਈਮ ਹੋ ਗਿਆ ਤੈਨੂੰ ਕਰਦਿਆਂ ਨੂੰ। ਜੇ ਕਰਨੀ ਆ ਤਾਂ ਆਪਣਾ ਐਟੀਟਿਊਡ ਨੂੰ ਸਹੀ ਕਰ, ਨਹੀਂ ਤਾਂ ਮੈਂ ਫਿਰ ਅੰਕਲ ਨੂੰ ਦੱਸ ਦੇਣਾ ਹੀ, ਇਹਦੇ ਕੋਲ ਨਹੀਂ ਹੋਣੀ। ਠੀਕ ਹੈ, ਜਾਓ ਜੋਬਨ ਫਿਰ। ਫਿਰ ਜੇ ਬੱਚਿਆਂ ਦੇ ਬੈਂਡ ਨਾ ਆਉਣ ਤਾਂ ਪੇਰੈਂਟਸ ਨੂੰ ਲੱਗਦਾ ਸ਼ਾਇਦ ਮਿਹਨਤ ਨਹੀਂ ਕਰਾਉਂਦੇ ਟੀਚਰ,
ਹੂੰ, ਇਹੋ ਗੱਲ ਆ।
ਪਰ ਜੇ ਬੱਚੇ ਹੁਣ ਪੜ੍ਹਦੇ ਨਹੀਂ ਆ ਤਾਂ ਉਹ ਪੇਰੈਂਟਸ ਨੂੰ ਕਿੱਦਾਂ ਪਤਾ ਲੱਗੂਗਾ?
ਨਹੀਂ, ਮੈਂ ਕੀਤਾ ਨੋਟ ਇਹਦਾ, ਔਖਾ ਹੀ ਲੱਗਦਾ, ਕੋਈ ਧਿਆਨ ਹੈ ਨਹੀਂ ਇਹਦਾ ਮਾਸਾ ਵੀ।
ਮੇਰਾ ਤਾਂ ਮੈਂ ਨਾ ਇਹਦੇ ਡੈਡੀ ਨੂੰ ਘਰੇ ਫੋਨ ਕਰਕੇ ਦੱਸ ਹੀ ਦੇਣਾ ਵਾ ਕਿ ਇਹ ਥੋੜ੍ਹਾ ਧਿਆਨ ਘੱਟ ਦਿੰਦਾ ਵਾ।
ਹੂੰ, ਦੱਸਣਾ ਚਾਹੀਦਾ ਕਿਉਂਕਿ ਇੱਦਾਂ ਐਵੇਂ ਟਾਈਮ ਵੇਸਟ ਕਰਨ ਡਿਆ, ਨਾਲ ਉਹਨਾਂ ਦਾ ਵੀ ਟਾਈਮ ਖਰਾਬ ਹੋਣ ਡਿਆ।
ਬਿਲਕੁਲ, ਨਾਲੇ ਉਹਨਾਂ ਨੂੰ ਵੀ ਕਲੀਅਰ ਹੋ ਜਾਊਗਾ ਕਿ ਆਪ ਹੀ ਨਹੀਂ ਮਿਹਨਤ ਕਰ ਰਿਹਾ, ਅਸੀਂ ਤਾਂ ਪੂਰੀ ਮਿਹਨਤ ਕਰਵਾ ਰਹੇ ਹਾਂ।
ਬਿਲਕੁਲ।
ਸਰਪੰਚੀ ਤੇ ਨਾ ਐਤਕੀ ਮੈਂ ਲੈ ਕੇ ਛੱਡਣੀ ਆ। ਮੈਨੂੰ ਪਤਾ ਵਾ ਕਿ ਸਰਪੰਚ ਨਾ ਤੁਹਾਡੇ ਟੱਬਰ ਚੋਂ ਹੀ ਆ, ਪਰ ਮੇਰੀ ਸੁਣੋ ਗੱਲ, ਜੇ ਤੇ ਕਰਨੀ ਨਾ ਐਸ਼ ਤੇ ਸਰਪੰਚ ਵਰਗੀ ਮੈਨੂੰ ਬਣਾਓ।
ਸਾਨੂੰ ਪਤਾ ਭਾਜੀ, ਹਵਾ ਤੁਹਾਡੀ ਚੱਲਣ ਡਈ ਆ ਤੇ ਪਿੰਡ ਦੇ ਲੋਕ ਵੀ ਤੁਹਾਡੇ ਵਾਲੀ ਆ, ਤਾਂ ਅਸੀਂ ਤੁਹਾਡੇ ਕੋਲ ਆਏ ਹਾਂ। ਅਸੀਂ ਅਗਰ ਸਰਪੰਚ ਤੁਹਾਡੀ ਪੱਕੀ ਆ।
ਮੈਂ ਇਸੇ ਕਰਕੇ ਤੁਹਾਨੂੰ ਬੁਲਾਇਆ ਵਾ ਕਿ ਅਸੀਂ ਨਾ ਐਤਕੀ ਸਰਪੰਚੀ ਲੜਨੀ ਆ।
ਸਾਨੂੰ ਪਤਾ ਭਾਜੀ, ਤੁਹਾਡੇ ਡੈਡੀ ਨੇ ਵੀਹ ਸਾਲ ਮੈਂਬਰੀ ਕੀਤੀ ਹੈ, ਦਫ਼ਤਰੀ ਕੰਮ ਤੇ ਉਹਨਾਂ ਨੂੰ ਸਾਰੇ ਆਉਂਦੇ ਆ, ਤਾਂ ਹੀ ਅਸੀਂ ਤੁਹਾਡੇ ਕੋਲ ਆਏ ਆ।
ਮੈਂ ਇਸੇ ਕਰਕੇ ਤੁਹਾਨੂੰ ਕਹਿਣ ਡਿਆ ਵਾਂ, ਐਤਕੀ ਮੈਨੂੰ ਬਣਾਓ, ਮੈਂ ਤੁਹਾਡੀ ਪੂਰੀ ਸਪੋਰਟ ਕਰੂੰਗਾ।
ਠੀਕ ਆ ਭਾਜੀ।
ਇੱਕ ਮਿੰਟ, ਫੋਨ ਆ ਗਿਆ। ਮੇਰੀ ਸੁਣੋ ਗੱਲ, ਮੈਨੂੰ ਪੈ ਗਿਆ ਕੰਮ ਕੋਈ, ਠੀਕ ਹੈ ਨਾ? ਮੈਂ ਬਾਅਦ ਚ ਆਉਂਗਾ, ਠੀਕ ਆ?
ਚਲੋ ਠੀਕ।
ਨਾਲੇ ਪਿੰਡ 'ਚ ਨਾ ਮੈਂ ਇੱਕ ਦੋ ਬੰਦਿਆਂ ਨੂੰ ਹੋਰ ਮਿਲਣਾ ਵਾ।
ਠੀਕ ਆ ਭਾਜੀ, ਠੀਕ ਆ ਜੀ, ਠੀਕ ਆ ਭਾਜੀ।
ਠੀਕ ਆ, ਬਾਅਦ ਚ ਮਿਲਦੇ ਹਾਂ। ਚਲੋ ਠੀਕ ਆ, ਠੀਕ ਹੈ ਜੀ।
ਓਕੇ।
ਦੇਖ ਲਓ ਭਾਜੀ, ਘਰ 'ਚ ਇਹਨਾਂ ਭਰਾਵਾਂ ਦੀ ਬਣਦੀ ਨਹੀਂ ਆ ਤੇ ਕਹਿੰਦਾ ਮੈਂ ਸਰਪੰਚੀ ਲੜਨੀ ਆ।
ਉਹ ਕੋਈ ਨਹੀਂ, ਉੱਡ ਲੈਣ ਦੇ ਤੇ ਉਹਦਾ ਡਾ ਕੇ ਮਾਰਾਂਗੇ ਤੇ ਨਾਲੇ ਵੇਖਦੇ ਕਿੱਦਾਂ ਬਣਦਾ ਸਰਪੰਚ ਇਹ, ਹਨਾ?
ਹਾਂ, ਇਹ ਤੇ ਹੈ, ਜੇ ਭਰਾ ਇਕੱਠੇ ਤੁਰਨਗੇ ਤੇ ਫੇਰ ਹੀ ਆ, ਤੇ ਨਾ ਆਪ ਹੀ ਨਹੀਂ ਰਲਣਾ।
ਚਲੋ ਕੋਈ ਗੱਲ ਨਹੀਂ, ਹਾਂ, ਕੋਈ ਗੱਲ ਨਹੀਂ, ਵੇਖ ਲੈਣ।
ਕਿੰਨਾ ਕੁ ਰਹਿ ਗਿਆ ਵਾ ਹੋਰ? ਇੱਕ ਤੇ ਇਹਦਾ ਭਾਰ ਹੀ ਬੜਾ ਵਾ ਤੇ।
ਅੱਜ ਸਮਾਨ ਤੇ ਨਹੀਂ, ਅੱਜ ਭੰਗ ਨਾਲ ਹੀ ਸਾੜਨਾ ਪੈਣਾ ਵਾ। ਚਲੋ ਕੋਈ ਨਹੀਂ, ਸਾੜਦੇ ਇੰਨੇ।
ਆਹ ਫੜ।
ਕੀ ਗੱਲ, ਮੈਂਬਰਾਂ ਘਰੋਂ ਪੈਸੇ ਮੁੱਕ ਗਏ ਆ?
ਉਹ ਪੈਸਿਆਂ ਦੀ ਨਹੀਂ ਗੱਲ ਕੋਈ ਵੀ, ਆਖੇ ਤੇ ਤੈਨੂੰ ਤੋਲ ਦਈਏ ਪੈਸਿਆਂ ਨਾਲ।
ਹੂੰ ਠੀਕ।
ਆ ਚੁੱਕ ਸਿਲੰਡਰ ਤੇ ਮੈਨੂੰ ਸਮਾਨ ਦੇ।
ਸਮਾਨ ਤੇ ਨਹੀਂ, ਅੱਜ ਭੰਗ ਨਾਲ ਸਾੜ।
ਨਹੀਂ ਨਹੀਂ, ਸਮਾਨ ਦੇ ਤੂੰ।
ਸਮਾਨ ਹਜ਼ਾਰ ਕੁ ਦਾ ਬੜਾ, ਫਿਰ ਹਜ਼ਾਰ ਚ ਰੱਖਣਾ ਹੀ।
ਉਹ ਜਿੰਨੇ 'ਚ ਵੀ ਰੱਖਣਾ ਮੈਨੂੰ ਦੇ।
ਓਏ, ਘਰ ਜਾ ਕੇ ਲਾ ਲਈ ਹੁਣ।
ਉਹ ਨਹੀਂ ਨਹੀਂ, ਘਰ ਜਾ ਕੇ ਮੈਂ ਗਾਲਾਂ ਖਾਣੀਆਂ ਵਾ?
ਚੱਲ ਫੜ।
ਇੱਥੇ ਲਾ ਲੂ ਲੈਣਾ ਵਾ ਮੈਂ।
ਉਹ ਇੱਥੇ ਨਹੀਂ ਲਾਉਣ ਦੇਣਾ ਯਾਰ।
ਉਹ ਤੂੰ ਕਰੀ ਜਾ ਆਪਣਾ ਕੰਮ ਜਿਹੜਾ ਕਰਨਾ ਵਾ।
ਲੈ ਦਾਲ ਉੱਤੇ ਰੱਖੀ ਆ, ਸਿਲੰਡਰ ਖਤਮ ਹੋ ਗਿਆ ਵਾ। ਇਹਨਾਂ ਨੂੰ ਕਹਿੰਨੀ ਆ ਵੀ ਸਿਲੰਡਰ ਬਦਲ ਕੇ ਦਿਓ, ਇਹਨੇ ਵੀ ਹੁਣ ਹੀ ਖਤਮ ਹੋਣਾ ਸੀ। ਮੇਰਾ ਕੰਮ ਫੇਰ ਲੰਮਾ ਪੈ ਗਿਆ ਵਾ। ਜਾਨੀ ਇਹਨਾਂ ਵੱਲ। ਸਿਲੰਡਰ ਸਵੇਰੇ ਤੇ ਇੱਥੇ ਪਿਆ ਸੀ, ਕਿੱਥੇ ਚਲ ਗਿਆ? ਹਾਏ ਰੱਬਾ, ਆ ਲਵਲੀ ਦਾ ਬੇੜਾ ਬਹਿ ਗਿਆ ਈ ਓ। ਮੈਨੂੰ ਲੱਗਦਾ ਉਹ ਚੁੱਕ ਕੇ ਲੈ ਗਿਆ ਵਾ। ਨੀ ਰੁਪਿੰਦਰ, ਇੱਧਰ ਆ ਬਾਹਰ। ਇਹਨੇ ਸੁਧਰਨਾ ਹੀ ਨਿਗਾ ਖਰੇ, ਕਿੱਦਾਂ ਸੁਧਾਰਾਂ ਇਹਨੂੰ ਮੈਂ?
ਮੰਮੀ, ਕੀ ਹੋ ਗਿਆ ਵਾ?
ਨਹੀਂ ਹੁਣਾ ਕੀ ਆ, ਆਪਣੇ ਬੰਦੇ ਦੇ ਕੰਮ ਵੇਖ ਲਾ, ਸਿਲੰਡਰ ਚੁੱਕ ਕੇ ਲੈ ਗਿਆ ਈ ਓ।
ਤੇ ਮੰਮੀ ਮੈਂ ਦੱਸੋ ਇਹਦੇ ਵਿੱਚ ਕੀ ਕਰਾਂ ਹੁਣ?
ਨੀ ਕਰਨਾ ਕੀ ਆ, ਥੋੜਾ ਬਹੁਤਾ ਸਮਝਾਇਆ ਕਰ ਉਹਨੂੰ। ਤੂੰ ਵੀ ਉਹਨੂੰ ਕੁਝ ਕਹਿੰਦੀ ਨੀਗੀ, ਉਹ ਤਾਂ ਹੀ ਭੂਏ ਚੜਿਆ ਵਾ।
ਚੱਲ ਅੰਮੀ ਜੀ, ਤੁਸੀਂ ਘਰ ਦੇ ਵਿੱਚ ਹੈਗੇ ਹੀ ਆ ਸਮਝਾਉਣ ਵਾਲੇ, ਤੁਸੀਂ ਕਹਿ ਕੇ ਵੇਖ ਲਿਓ ਉਹਨੂੰ।
ਨਹੀਂ ਮੈਂ ਤਾਂ ਸਮਝਾਉਂਦੀ ਆ, ਪਰ ਤੇਰਾ ਕਹਿਣ ਦਾ ਕੋਈ ਫਰਜ਼ ਨਹੀਂਗਾ ਹੈਗਾ, ਤੂੰ ਵੀ ਕਹਿ ਦਿਆ ਕਰ।
ਮੰਮੀ ਮੇਰੀ ਨੀ ਗੀ ਮੰਨਦੇ ਹੈਗੇ ਉਹ, ਉਹ ਮਰਜ਼ੀ ਆਪਣੀ ਕਰਦੇ ਆ।
ਨਹੀਂ ਤੇਰੀ ਨਹੀਂ ਮੰਨਦਾ? ਕਿਉਂ ਨਹੀਂ ਮੰਨਦਾ ਤੇਰੀ?
ਜੇ ਮੰਮੀ ਜੀ ਮੰਨਦੇ ਹੋਣ ਤੇ ਫਿਰ ਇਦਾਂ ਦੇ ਕੰਮ ਹੀ ਕਰਨ। ਮੈਂ ਤੇ ਮੱਥਾ ਮਾਰ ਮਾਰ ਹੰਬ ਗਈ ਉਹਨਾਂ ਦੇ ਨਾਲ, ਉਹ ਨੀ ਗੇ ਸਮਝਦੇ ਹੈਗੇ।
ਨਹੀਂ ਅਸੀਂ ਤੇ ਵਿਆਹ ਕੀਤਾ ਸੀਗਾ ਵੀ ਵਿਆਹ ਕੀਤਾ ਸੁਧਰ ਜੂਗਾ, ਸਾਨੂੰ ਕੀ ਪਤਾ ਸੀ ਵੀ ਜ਼ਿਆਦਾ ਵਿਗੜ ਜਾਣਾ ਵਾ। ਜੇ ਤੇਰਾ ਪਿਓ ਹੁਣੇ ਬਾਹਰੋਂ ਆ ਜੇ ਨਾ, ਉਹਨੂੰ ਪਤਾ ਲੱਗ ਜੇ ਵੀ ਸਿਲੰਡਰ ਚੋਰੀ ਹੋ ਗਿਆ ਵਾ, ਉਹ ਵੀ ਲਵਲੀ ਨੇ ਕੀਤਾ ਵਾ, ਵੇਖੀ ਘਰ ਵਿੱਚ ਕਿੱਦਾਂ ਹੰਗਾਮਾ ਹੁੰਦਾ ਵਾ ਫਿਰ।
ਤੇ ਮੰਮੀ ਜੀ ਇਹਦੇ ਵਿੱਚ ਮੇਰੀ ਕੀ ਗਲਤੀ ਆ? ਤੁਸੀਂ ਮੈਨੂੰ ਕਿਉਂ ਕਹਿੰਦੇ ਆ?
ਤੇ ਤੈਨੂੰ ਹੀ ਕਹਿਣਾ ਵਾ, ਹੋਰ ਮੈਂ ਦੂਜੀ ਨੂੰ ਕਵਾਂ ਜਾ ਕੇ, ਜਦੋਂ ਖੜਿਆ ਤੇਰੇ ਬੰਦੇ ਨੇ ਆ।
ਤੇ ਮੰਮੀ ਜੀ ਮੈਂ ਲਾਇਆ ਉਹਨੂੰ ਇਹ ਕੰਮ ਤੇ? ਮੇਰੇ ਤੋਂ ਤਾਂ ਪਹਿਲਾਂ ਇਹ ਵਾਲੇ ਕੰਮ ਕਰਦੇ ਸੀ ਨਾ।
ਬਸ ਇਹੋ ਜ਼ਬਾਨ ਚਲਾਉਣੀ ਸਿੱਖੀ ਆ ਵੀ ਗਾੜੀ ਨਾ ਸਵਾਲ ਜਵਾਬ ਹੀ ਕਰਨੇ ਆ, ਗੱਲ ਸੁਣ ਕੇ ਚੁੱਪ ਨਹੀਂ ਕਰਨਾ। ਇਹ ਨਹੀਂ ਕਿਹਾ ਵੀ ਮੰਮੀ ਉਹਦੀ ਗਲਤੀ ਆ, ਕੋਈ ਗੱਲ ਨਹੀਂ, ਆਉਂਦਾ ਤੇ ਮੈਂ ਸਮਝਾਉਂਦੀ ਆ।
ਮੰਮੀ ਜੀ ਤੁਸੀਂ ਤੇ ਮੈਨੂੰ ਇਦਾਂ ਕਹਿੰਦੇ ਆ ਵੀ ਜਿੱਦਾਂ ਤੁਹਾਡਾ ਕੁਛ ਲੱਗਦਾ ਹੀ ਨਹੀਂ ਆ। ਤੁਹਾਡਾ ਵੀ ਤਾਂ ਮੁੰਡਾ ਹੀ ਆ, ਤੁਸੀਂ ਆਪ ਖੁਦ ਕਹਿ ਕੇ ਵੇਖ ਲਓ। ਤੇ ਜੇ ਨਹੀਂ ਨਾ ਉਹ ਮੰਨਦਾ ਹੈਗਾ ਤੇ ਡੈਡੀ ਜੀ ਨੂੰ ਦੱਸ ਦਿਓ, ਪਤਾ ਤੇ ਲੱਗਣਾ ਹੀ ਉਹਨਾਂ ਨੂੰ ਇੱਕ ਨਾ ਇੱਕ ਦਿਨ।
ਮੈਂ ਤਾਂ ਫਿਰ ਦੱਸੂਗੀ, ਦੱਸਣਾ ਹੀ ਪੈਣਾ ਵਾ, ਪਰਦੇ ਕਿੰਨਾ ਕੁ ਚਿਰ ਪਾਉਣੇ ਆ। ਪਰ ਤੂੰ ਨਾ ਕੁਝ ਕਵੀਂ ਚੰਗਾ।
ਮੰਮੀ ਜੀ ਮੇਰੇ ਮੇਰੇ ਵੱਸੋਂ ਗੱਲ ਬਾਹਰ ਵਾ, ਤੁਸੀਂ ਆਪ ਹੀ ਸਮਝਾ ਲਓ ਉਹਨਾਂ ਨੂੰ।
ਤੇਰੇ ਵੱਸੋਂ ਗੱਲ ਕਿਉਂ ਬਾਹਰ ਵਾ? ਤੂੰ ਕਹਿ ਕੇ ਤੇ ਵੇਖ, ਤੂੰ ਤਾਂ ਕੁਝ ਕਹਿੰਦੀ ਨੀ ਗੀ ਉਹਨੂੰ।
ਚੱਲ ਮੈਂ ਤੇ ਤਿਆਰ ਹੋ ਗਈ ਆ। ਇਹਨਾਂ ਨੇ ਪਤਾ ਨੀ ਕਾਹਦਾ ਰੌਲਾ ਪਾਇਆ ਬਾਹਰ, ਵੇਖ ਕੇ ਆਉਣੀ ਆ।
ਨਿਹਾ ਜ਼ਬਾਨ ਚਲਾਉਣੀ ਬੰਦ ਕਰ ਤੇ ਉਹਨੂੰ ਸਮਝਾਉਣਾ ਸ਼ੁਰੂ ਕਰ ਜੇ ਤੇ ਲੜ ਲੱਗੀ ਆ, ਨਹੀਂ ਤੇ ਨਾ ਪਛਤਾਵੇਂਗੀ ਸਾਰੀ ਜ਼ਿੰਦਗੀ।
ਮੰਮੀ ਜੀ, ਕੀ ਗੱਲ ਹੋਈ ਆ?
ਨਹੀਂ ਹੋਣਾ ਕੀ ਆ, ਖਪਣ ਡਈ ਆ ਇਹਦੇ ਨਾਲ। ਘਰ ਵਾਲਾ ਇਹਦਾ ਨਾ ਸਿਲੰਡਰ ਲੈ ਗਿਆ ਹੀ ਭਰਿਆ ਹੀ ਚੁੱਕ ਕੇ।
ਹਾਂ, ਮੈਂ ਤੇ ਮੰਮੀ ਜੀ ਤੁਹਾਨੂੰ ਪਹਿਲਾਂ ਹੀ ਸਮਝਾਇਆ ਸੀ, ਘਰੋਂ ਪੈਸੇ ਵੀ ਚੋਰੀ ਹੋਏ ਸੀ, ਹੁਣ ਹੌਲੀ ਹੌਲੀ ਸਮਾਨ ਚੋਰੀ ਹੋਣ ਲੱਗ ਪਿਆ। ਮੈਂ ਤੇ ਨਾ ਆਪਣਾ ਸਮਾਨ ਲੁਕਾ ਕੇ ਰੱਖਣਾ ਵਾ, ਕੀ ਪਤਾ ਕੌਣ ਚੁੱਕ ਕੇ ਲੈ ਜੇ।
ਨੀ ਚੁੱਪ ਕਰ ਤੂੰ ਵੀ, ਲੱਗੀ ਆ ਵਧਣ, ਤੈਨੂੰ ਮੌਕਾ ਮਿਲ ਗਿਆ ਵਾ। ਜਾ ਜਾ ਕੇ ਕੰਮ ਕਰ ਆਪਣਾ। ਕਿੱਡੇ ਮਸਕੇ ਲਾਉਣ ਡਈ ਆਣ ਕੇ। ਵੇਖਿਆ ਹੀ ਨਾ ਸਮਝਾਇਆ ਨਾ, ਏਦਾਂ ਹੀ ਤੈਨੂੰ ਗੱਲਾਂ ਕਰਿਆ ਕਰਨੀਆਂ ਈ। ਇਹਨੇ ਛਿੱਤਰ ਥੱਲੇ ਰੱਖਣਾ ਈ ਓ। ਇਹਨੂੰ ਆ ਲੈਣ ਦੇ ਇੱਕ ਵਾਰ ਘਰ, ਇਹਨੂੰ ਤੇ ਮੈਂ ਪੁੱਛਦੀ ਆ ਵੀ ਕਿੱਦਾਂ ਘਰੋਂ ਚੀਜ਼ਾਂ ਚੁੱਕ ਕੇ ਖੜੀਦੀਆਂ ਵਾ। ਨਖੱਤਿਆ, ਲੋਕੀ ਤਾਂ ਘਰ ਦੀਆਂ ਚੀਜ਼ਾਂ ਬਣਾਉਂਦੇ ਆ ਤੇ ਤੂੰ ਘਰੋਂ ਚੁੱਕ ਚੁੱਕ ਕੇ ਵੇਚਣ ਡਿਆ ਵਾ। ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਫੇਰ ਤੇਰਾ ਕੀ ਹਾਲ ਹੋਊਗਾ? ਪਤਾ ਨਹੀਂ ਵੀ ਗਿਆ ਕਿੱਥੇ ਆ ਤੇ ਆਉਣਾ ਕਦੋਂ ਕੁ ਵਾ। ਮੈਂ ਤਾਂ ਹੁਣ ਇਹਨੂੰ ਹੀ ਉਡੀਕਣ ਡਈ ਆ।
ਉਹ ਲਵਲੀ, ਉਹ ਇਹਦਾ ਕੰਮ ਹੋ ਗਿਆ। ਮੈਂ ਤੇ ਆਪਣਾ ਸਿਲੰਡਰ ਖੜਾ ਹਜ਼ਾਰ ਦਾ ਲਿਆ ਵਾ।
ਮੈਂ ਤਾਂ ਨਾ ਕਿੰਨੀ ਵਾਰੀ ਉਹਨੂੰ ਸਮਝਾਇਆ ਆ ਵੀ ਤੂੰ ਦੱਸ ਬਾਹਰ ਜਾ ਕੇ ਕੀ ਕਰਨਾ ਆ, ਭਰਾ ਤੇਰਾ ਅੱਗੇ ਬਾਹਰ ਆ। ਪੁੱਛ ਨਹੀਂ ਭਲਾ ਇਹਨਾਂ ਨੂੰ ਵੀ ਕਿੱਥੇ ਕਰਵਾ ਕੇ ਆਏ ਐਡਮਿਸ਼ਨ। ਕਿੱਥੇ ਮੈਂ ਕਰਵਾ ਕੇ ਆਏ ਐਡਮਿਸ਼ਨ? ਚੰਗਾ ਸੈਂਟਰ?
ਐਡਮਿਸ਼ਨ ਕਰਵਾਈ ਇਹਦੀ ਗੁਰਦਾਸਪੁਰ, ਬੜਾ ਵਧੀਆ ਸੈਂਟਰ ਆ, ਠੀਕ ਆ।
ਅੱਛਾ, ਠੀਕ ਹੈ।
ਬਾਕੀ ਨਾ ਜੋਤ 'ਤੇ ਡਿਪੈਂਡ ਕਰਦਾ, ਠੀਕ ਆ ਨਾ। ਉਹ ਕਰ ਲੈਂਦੇ ਜੇ ਕਰਨਾ ਚਾਹੁੰਦੀ ਆਇਲਸ।
ਚਲੋ ਮੈਂ ਕਦੋਂ ਰੋਕਿਆ ਆ, ਕਰ ਲੈ ਕੋਈ ਗੱਲ ਨਹੀਂ, ਪਰ ਮੈਨੂੰ ਤੇ ਇਹ ਫਿਕਰ ਆ ਵੀ ਕਿੱਦਾਂ ਜਾਇਆ ਆਇਆ ਕਰੂਗੀ।
ਹੂੰ ਉਹ ਕੋਈ ਗੱਲ ਨਹੀਂ, ਚੱਲ ਜੂਗੀ, ਠੀਕ ਆ, ਮੋਪੜ 'ਤੇ ਚੱਲ ਜਾ ਕਰੂਗੀ।
ਮੰਮੀ ਜੀ, ਤੁਸੀਂ ਇੰਨੀ ਫਿਕਰ ਕਿਉਂ ਕਰਦੇ ਜੇ? ਕਿੰਨੀਆਂ ਕੁੜੀਆਂ ਨੇ ਜਾਇਆ ਕਰਨਾ ਆ ਤੇ ਮੈਂ ਉਹਨਾਂ ਦੇ ਨਾਲ ਹੀ ਚੱਲ ਜਿਆ ਕਰੂੰਗੀ।
ਚੱਲ ਪੁੱਤ, ਉਹ ਤੇ ਕੋਈ ਗੱਲ ਨਹੀਂ ਗੀ, ਪਰ ਮੈਨੂੰ ਨਾ ਇਹ ਫਿਕਰ ਲੱਗਾ ਰਹਿੰਦਾ ਆ ਵੀ ਚੱਲ ਜਾਏਂਗੀ ਕਿੱਦਾਂ, ਤੇ ਜੇ ਨਹੀਂ ਨਾ ਤੇ ਫਿਰ ਤੁਸੀਂ ਬੱਸੇ ਚੱਲ ਜਿਆ ਕਰੋ ਦੋਵੇਂ ਜਣੀਆਂ।
ਉਹ ਮੰਮੀ ਜੀ, ਇੰਨੀਆਂ ਫਿਕਰਾਂ ਨਾ ਕਰਿਆ ਕਰੋ, ਮੇਰੇ ਬਾਰੇ ਤੁਹਾਨੂੰ ਗੱਲਾਂ ਆਉਂਦੀਆਂ ਵਾ, ਵੀਰ ਜੀ ਬਾਰੇ ਤੇ ਨਹੀਂ ਇਦਾਂ ਕਹਿੰਦੇ।
ਪੁੱਤ ਗੱਲ ਸੁਣ ਮੇਰੀ, ਮੈਨੂੰ ਉਹ ਵੀ ਓਨਾ ਪਿਆਰਾ ਆ ਤੇ ਤੂੰ ਵੀ ਓਨਾ ਹੀ ਆ। ਸਿਰਫ ਫਿਕਰ ਤਾਂ ਮੈਨੂੰ ਵੱਡ ਵੱਡ ਇਹ ਖਾਂਦਾ ਆ ਵੀ ਕਿਸੇ ਵੇਲੇ ਨਾ ਹਾਲਾਤ ਨਹੀਂ ਗੇ ਠੀਕ ਹੁੰਦੇ ਬਾਹਰ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ, ਇਹ ਚੱਲ ਜਾ ਕਰੂਗੀ। ਰੰਮੀ ਹੋਣਾ ਵੀ ਜਾਣਾ ਹੀ ਆ, ਉਹਦੇ ਨਾਲ ਚੱਲ ਜਾ ਕਰੂਗੀ,
ਚਲੋ ਠੀਕ ਹੈ।
ਐਵੇਂ ਨਾ ਟੈਨਸ਼ਨ ਲਿਆ ਕਰ।
ਤੁਸੀਂ ਨਾ ਪਿਓ ਧੀ ਜਿਹੜੇ ਨਾ ਇੱਕੋ ਹੀ ਸਲਾਹ ਹੁੰਦੀ ਤੁਹਾਡੀ, ਤੁਸੀਂ ਮੇਰੀ ਥੋੜੀ ਸੁਣਨੀ ਆ।
ਉਹ ਚੱਲ ਉਹਨੂੰ ਕਰ ਲੈਂਦੇ ਹੁਣ, ਠੀਕ ਆ ਨਾ, ਐਡਮਿਸ਼ਨ ਕਰਾਈ ਆ, ਕੋਈ ਗੱਲ ਨਹੀਂ। ਜੋਤ ਕਰ ਲੈਂਗੀ ਨਾ ਕਲੀਅਰ?
ਹਾਂਜੀ ਡੈਡ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਸੋਚ ਸਮਝ ਕੇ ਐਡਮਿਸ਼ਨ ਲਈ ਆ, ਮੈਂ ਕਰ ਲੈਣਾ ਆ।
ਮੈਂ ਤੈਨੂੰ ਦੱਸਾਂ ਵੀ ਇੱਕੋ ਵਾਰੀ ਕਰਾਉਣਾ ਹੀ ਆਪਾਂ ਟੈਸਟ, ਠੀਕ ਹੈ ਨਾ? ਆਇਲਸ ਹੋ ਗਈ ਬਸ ਠੀਕ ਹੈ।
ਠੀਕ ਹੈ ਡੈਡ।
ਹਾਂ, ਖਰਚਾ ਬੜਾ ਆਉਂਦਾ ਈ।
ਤੇ ਪੁੱਤ ਆ ਪੀਣਾ ਨੀ ਗਾ?
ਨਹੀਂ ਮੰਮੀ ਜੀ, ਮੈਂ ਨਹੀਂ ਪੀਣਾ।
ਚੱਲ ਲੈ ਜਾ ਆਪ ਹੀ।
ਰੋਟੀ ਬਣਾ ਲਾ ਫਿਰ ਤੈਨੂੰ।
ਨਹੀਂ ਨਹੀਂ, ਅਜੇ ਨਹੀਂ ਲੋੜ।
ਦੀਪ, ਮੈਨੂੰ ਪਤਾ ਵਾ ਜੋਤ ਨੇ ਨਾ ਟੈਸਟ ਕਲੀਅਰ ਕਰ ਲੈਣਾ, ਤੇ ਤੂੰ ਬਾਰ-ਬਾਰ ਨਾ ਟੋਕਿਆ ਕਰ ਉਹਨੂੰ, ਠੀਕ ਆ?
ਹਾਂਜੀ। ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਵੀ ਸਮਝੋ ਨਾ। ਮੈਂ ਕਦੋਂ ਕਹਿੰਦੀ ਆ ਵੀ ਉਹ ਇੰਟੈਲੀਜੈਂਟ ਨਹੀਂ ਗੀ, ਉਹਨੇ ਕਰਨਾ ਟੈਸਟ ਕਲੀਅਰ ਕਰ ਲਓਗੇ। ਮੈਂ ਤਾਂ ਹਾਲਾਤਾਂ ਤੋਂ ਡਰਦੀ ਆ, ਮੈਂ ਇਹ ਕਹਿੰਦੀ ਆ ਵੀ ਕਿੱਦਾਂ।
ਉਹ ਕੁਛ ਨਹੀਂ ਹੁੰਦਾ, ਤੂੰ ਫਿਕਰ ਨਾ ਕਰ, ਠੀਕ ਆ?
ਚਲੋ ਕੋਈ ਗੱਲ ਨਹੀਂ, ਇੱਦਾਂ ਆ ਮਾਂ ਦਾ ਫਰਜ਼ ਹੁੰਦਾ ਉਹਨੂੰ ਕਹਿਣਾ ਧੀ ਪੁੱਤ ਨੂੰ, ਮੈਂ ਸਮਝਾ ਕੇ ਘੱਲਿਆ ਕਰਨਾ। ਤੇ ਤੁਸੀਂ ਵੀ ਨਾ ਨਾ ਉਹਦੇ ਸਾਹਮਣੇ ਨਾ ਮੈਨੂੰ ਬਹੁਤਾ ਕਿਹਾ ਕਰੋ, ਉਹਨੇ ਕਹਿਣਾ ਵੀ ਪਾਪਾ ਮੇਰੇ ਵੱਲ ਨੇ ਤੇ ਮੰਮੀ ਐਵੇਂ ਕਰਦੀ ਰਹਿੰਦੀ ਹੈ।
ਚੱਲ ਠੀਕ ਆ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਉਹ ਐਵੇਂ ਨਹੀਂ ਫਿਕਰ ਕਰੀਦਾ ਇਹ ਤਾਂ, ਜਾਂਦੇ ਹੀ ਆ ਨਿਆਣੇ, ਠੀਕ ਆ ਨਾ?
ਚਲੋ ਠੀਕ ਹੈ, ਕੋਈ ਗੱਲ ਨਹੀਂ ਕਹਿੰਦੀ।
ਹਾਂ
ਬਣਾਵਾ ਰੋਟੀ ਰਾਟੀ?
ਕੋਈ ਨਹੀਂ, ਖਾ ਲੈਨੇ।
ਰੱਬਾ, ਮੁੰਡੇ ਐ ਨੂੰ ਕਿੰਨਾ ਮੈਂ ਸਮਝਾਇਆ, ਨਹੀਂ ਸਮਝਿਆ। ਵਿਆਹ ਵੀ ਕੀਤਾ ਵੀ ਚੱਲ ਤਾਂ ਹੀ ਸੁਧਰ ਜੂਗਾ, ਨਾ ਉਹਦੀ ਸਿਹਤ ਤੇ ਕੋਈ ਅਸਰ ਨਹੀਂਗਾ ਹੈਗਾ। ਕਿਹੜੇ ਕਿਹੜੇ ਦਿਨ ਵੇਖਣੇ ਪੈਣ ਡਏ ਆ ਮੈਨੂੰ, ਇਹ ਤਾਂ ਸੋਚੇ ਵੀ ਨਹੀਂ ਕਦੀ।
ਮੰਮੀ ਜੀ, ਬੈਠੇ ਹੋ?
ਬੈਠੀ ਆ ਪੁੱਤ।
ਮੈਂ ਵੀ ਨਾ ਗੱਲ ਕਰਨ ਆਈ ਇੱਕ ਤੁਹਾਡੇ ਨਾਲ, ਸੁਣਦੀ ਨਾ ਹੋਵੇ ਕਿਤੇ।
ਹਾਏ, ਕਾਹਦੀ ਗੱਲ ਵਾ ਸੰਦੀਪ? ਦੱਸ ਮੈਨੂੰ, ਮੈਨੂੰ ਤਾਂ ਅੱਗੇ ਹੀ ਬੜਾ ਫਿਕਰ ਲੱਗਾ ਵਾ।
ਮੈਂ ਤੇ ਨਾ ਮੰਮੀ ਜੀ, ਸਿਲੰਡਰ ਤੇ ਜਿੱਥੇ ਜਾਣਾ ਸੀ ਨਾ ਚੱਲ ਗਿਆ ਵਾ। ਮੈਂ ਤੇ ਨਾ ਸਾਰਾ ਗਹਿਣਾ ਰੱਖ ਆਈ ਹਾਂ ਸਾਂਭ ਕੇ, ਤੁਸੀਂ ਵੀ ਰੱਖ ਲਓ ਆਪਣਾ ਗਹਿਣਾ ਸਾਂਭ ਕੇ।
ਸੰਦੀਪ, ਮੈਂ ਕੀ ਰੱਖਣਾ ਵਾ? ਤੈਨੂੰ ਮੈਂ ਕੀ ਦੱਸਾਂ, ਮੈਂ ਤੈਨੂੰ ਸਮਝਾ ਸਮਝਾ ਕੇ ਨਾ ਥੱਕ ਹੀ ਗਈ ਆ। ਇਹਦਾ ਤੇ ਵਿਆਹ ਕੀਤਾ ਸੀ ਇਸੇ ਕਰਕੇ ਵੀ ਚੱਲ ਜਿਹੜੀ ਆਊਗੀ ਇਹਨੂੰ ਸਮਝਾਊਗੀ, ਪਰ ਪਿੰਦਰ ਦੀ ਸਿਹਤ ਤੇ ਤਾਂ ਕੋਈ ਅਸਰ ਨਹੀਂਗਾ। ਉਹਨੇ ਤਾਂ ਕਦੀ ਨਹੀਂ ਇਹਨੂੰ ਸਮਝਾਇਆ ਵੀ ਇਦਾਂ ਨਹੀਂ ਕਰੀਦਾ, ਸੁਧਰ ਜੋ, ਗਾੜੀ ਜੀਆ ਜੰਤ ਵੀ ਹੋਣੀ ਆ।
ਤੁਸੀਂ ਇਦਾਂ ਕਰੋ, ਰੁਪਿੰਦਰ ਨੂੰ ਸਮਝਾਓ।
ਮੈਂ ਪੁੱਤਰ ਪਿੰਦਰ ਨੂੰ ਘੜੀ ਘੜੀ ਕੀ ਕਵਾਂ? ਜੇ ਮੈਂ ਉਹਨੂੰ ਕਹਿੰਦੀ ਆ ਨਾ ਵੀ ਤੇਰਾ ਘਰ ਵਾਲਾ ਵਾ, ਉਹਨੂੰ ਸਮਝਾ, ਤੇ ਗਾੜੀਆਂ ਮੈਨੂੰ ਜਵਾਬ ਦਿੰਦੀ ਆ ਵੀ ਜੇ ਮੇਰੇ ਘਰ ਵਾਲਾ ਵਾ ਤੇ ਤੁਹਾਡਾ ਪੁੱਤ ਨਹੀਂਗਾ। ਉੱਥੇ ਮੈਂ ਕੀ ਕਵਾਂ ਉਹਨੂੰ?
ਇਦਾਂ ਤੇ ਫਿਰ ਸਾਰਾ ਸਮਾਨ ਚੱਲ ਜਾਣਾ ਹੌਲੀ ਹੌਲੀ, ਫਿਰ ਕੀ ਕਰਾਂਗੇ?
ਚੱਲ ਕੋਈ ਨਹੀਂ, ਤੇਰੇ ਡੈਡੀ ਆਉਂਦੇ ਆ ਨਾ ਬਾਹਰੋਂ, ਉਹਨਾਂ ਨੂੰ ਦੱਸਦੀ ਆ। ਫਿਰ ਵੀ ਪਿਓ ਵਾ, ਥੋੜਾ ਬਹੁਤਾ ਡਰ ਤੇ ਬੱਚੇ ਨੂੰ ਹੁੰਦਾ ਹੀ ਆ।
ਰੁਪਿੰਦਰ, ਉਹ ਪਾਣੀ ਦਾ ਗਲਾਸ ਲਿਆਈ।
ਵੇ ਨਖੱਤਿਆ, ਪਾਣੀ ਤਾਂ ਤੈਨੂੰ ਮੈਂ ਦਿੰਨੀ ਆ, ਕੋਈ ਸੁੱਧ ਬੁੱਧ ਹੈਗੀ ਤੈਨੂੰ ਕਿ ਨਹੀਂ?